ਗੁੱਡ ਮਾਰਨਿੰਗ ਫਰੈਂਡਸ, ਅੱਜ ਦਾ ਲੈਕਚਰ ਮੋਸਟ ਇੰਪੋਰਟੈਂਟ ਲੈਕਚਰ ਅੱਜ ਦਾ। ਇਹ ਲੈਕਚਰ ਜੁੜਾਉਣਾ ਬਹੁਤ ਜ਼ਰੂਰੀ ਆ। ਇਹ ਉਹਨਾਂ ਵਾਸਤੇ ਜਿਹੜੇ ਕੰਨਾਂ 'ਚ ਬਹੁਤ ਜ਼ਿਆਦਾ ਤੀਲਾ ਮਾਰਦੇ ਰਹਿੰਦੇ ਆ, ਖੁਰਕ ਲੜਦੀ ਆ, ਤੀਲਾ ਮਾਰਦੇ ਰਹਿੰਦੇ ਆ ਜਾਂ ਕੰਨਾਂ 'ਚ ਬਹੁਤ ਜ਼ਿਆਦਾ ਹੈੱਡਫੋਨ ਦੀ ਵਰਤੋਂ ਕਰਦੇ ਆ, ਤਾਂ ਸਾਵਧਾਨ ਹੋ ਜਾਓ, ਇਹ ਬਹੁਤ ਵੱਡਾ ਰਿਸਕ ਫੈਕਟਰ ਉਹਨਾਂ ਵਾਸਤੇ। ਅੱਜ ਇੱਕ ਪੇਸ਼ੈਂਟ ਦੀ ਹਿਸਟਰੀ ਦੱਸਣ ਲੱਗਾ ਤੁਹਾਨੂੰ ਮੈਂ, ਜਿਹੜੇ ਕਿ ਮੇਰੇ ਕੋਲ ਦਵਾਈ ਲੈਣ ਆਇਆ ਸੀਗਾ। ਉਹਦੀ ਉਮਰ ਮਸਾਂ ਵੀਹ ਕੁ ਸਾਲ ਦੀ ਉਮਰ ਆ ਮੁੰਡੇ ਦੀ। ਉਸ ਨੂੰ ਸੁਣਾਈ ਬਿਲਕੁਲ ਨਹੀਂ ਦੇ ਰਿਹਾ, ਬਿਲਕੁਲ ਉਹਦੇ ਕੰਨ ਬੰਦ ਹੋ ਰਿਹਾ। ਉਹ ਕਹਿੰਦਾ ਐਂ ਲੱਗਦਾ ਜਿਵੇਂ ਕੰਨਾਂ ਵਿੱਚ ਨਾ ਕੋਈ ਚੀਜ਼ ਫਸੀ ਹੁੰਦੀ ਆ। ਕਹਿੰਦਾ ਮੈਨੂੰ ਕੁਝ ਵੀ ਸੁਣਾਈ ਨਹੀਂ ਦਿੰਦਾ, ਰੇਸ਼ਾ ਬਹੁਤ ਨਿਕਲਦਾ ਕੰਨਾਂ 'ਚੋਂ, ਪੀਲਾ ਬਦਬੂਦਾਰ ਰੇਸ਼ਾ ਕੰਨਾਂ 'ਚੋਂ ਨਿਕਲ ਰਿਹਾ ਵਾ, ਚੱਕਰ ਵੀ ਆਉਂਦੇ। ਕਹਿੰਦਾ ਨਾਲ ਮੈਨੂੰ ਹੈਡੇਕ ਬਹੁਤ ਜ਼ਿਆਦਾ ਹੁੰਦਾ, ਸਿਰ ਬਹੁਤ ਦਰਦ ਕਰਦਾ ਵਾ। ਜਦੋਂ ਉਸਦੀ ਮੈਂ ਸਾਰੀ ਹਿਸਟਰੀ ਖੰਗੋਲੀ ਅਤੇ ਗਿਆਰਾਂ ਕੁ ਸਾਲ ਪਹਿਲਾਂ, ਕਿਉਂਕਿ ਉਹਦੇ ਮੰਮੀ ਡੈਡੀ ਨਾਲ ਸੀਗੇ, ਉਹਨਾਂ ਨੇ ਦੱਸਿਆ ਮੈਨੂੰ ਸਾਰਾ ਕੁਝ। ਗਿਆਰਾਂ ਕੁ ਸਾਲ ਜਿਹੜੀ ਉਮਰ ਸੀ ਉਹਦੀ, ਕਹਿੰਦਾ ਜਦੋਂ ਉਹਨੂੰ ਫਸਟ ਟਾਈਮ ਕੰਨਾਂ 'ਚੋਂ ਰੇਸ਼ਾ ਨਿਕਲਣ ਲੱਗਾ ਸੀ, ਪੀਲਾ ਰੇਸ਼ਾ, ਕਹਿੰਦਾ ਇਸ ਤਰ੍ਹਾਂ ਉਹ ਕੰਨਾਂ 'ਚ ਤੀਲਾ ਮਾਰਨ ਲੱਗ ਗਿਆ, ਕੋਈ ਖੁਰਕ ਲੜਦੀ ਸੀ ਅੰਦਰ। ਕਹਿੰਦਾ ਉਸ ਟਾਈਮ ਹੈੱਡਫੋਨ ਸੀ ਇਹਦੇ ਕੋਲ, ਇਹਨੇ ਇੰਨੇ ਜ਼ਿਆਦਾ ਹੈੱਡਫੋਨ ਦੀ ਵਰਤੋਂ ਕੀਤੀ ਹੈ, ਦਿਨ ਭਰ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਇਹਦੇ ਕੰਨਾਂ 'ਚ ਹੈੱਡਫੋਨ ਹੀ ਚੱਲਦੇ ਹੁੰਦੇ ਸੀ, ਗਾਣੇ ਸੁਣਦਾ ਰਹਿੰਦਾ ਹੁੰਦਾ ਸੀਗਾ ਅਤੇ ਸਮੱਸਿਆ ਇੰਨੀ ਜ਼ਿਆਦਾ ਵੱਧ ਗਈ, ਕਹਿੰਦੀ ਦੋ ਕੁ ਸਾਲਾਂ ਤੋਂ ਇਸ ਬੱਚੇ ਨੂੰ ਸੁਣਾਈ ਦੇਣਾ ਬਿਲਕੁਲ ਹੀ ਬੰਦ ਹੋ ਚੁੱਕਿਆ ਵਾ। ਨਾ ਇੰਟਰਨਲ ਈਅਰ, ਇੱਕ ਐਕਸਟਰਨਲ ਈਅਰ ਕੰਮ ਨਹੀਂ ਕਰ ਰਹੇ, ਕੋਈ ਸਾਊਂਡ ਨਹੀਂ ਸੁਣ ਰਿਹਾ, ਨਸਾਂ ਐਂ ਲੱਗ ਰਹੀ ਜਿਵੇਂ ਬਿਲਕੁਲ ਕਮਜ਼ੋਰ ਹੋ ਗਈਆਂ ਹੁੰਦੀਆਂ ਵਾ। Right side and left side ਦੋਵੇਂ ਸਾਈਡਾਂ ਤੋਂ ਬਦਬੂਦਾਰ ਰੇਸ਼ਾ ਨਿਕਲਦਾ ਪੀਲੇ ਕਲਰ ਦਾ, ਨਾ ਇੱਧਰੋਂ ਸੁਣਦਾ ਨਾ ਉੱਧਰੋਂ ਸੁਣਦਾ, ਕੋਈ ਕੋਈ ਝਾਂਜਰ ਛਣਕਦੀ ਆ, ਕੋਈ ਪੰਛੀ ਦੀ ਆਵਾਜ਼ ਆ, ਕੋਈ ਕੋਈ ਸਾਊਂਡ ਆ, ਕੁਝ ਨਹੀਂ ਸੁਣ ਰਿਹਾ। ਅੱਜ ਤੋਂ ਥੋੜ੍ਹਾ ਟਾਈਮ ਪਹਿਲਾਂ ਉਹਨੂੰ ਟਿਨਾਈਟਸ ਦੀ ਸਮੱਸਿਆ ਸੀਗੀ, ਮਤਲਬ ਕੰਨਾਂ 'ਚ ਸਾਊਂਡ ਸੁਣਦਾ ਸੀ ਇਕੱਲਾ ਇੱਕ ਓਨਲੀ ਇਕੱਲਾ। ਹੁਣ ਸਾਊਂਡ ਸੁਣਨਾ ਬਿਲਕੁਲ ਬੰਦ ਹੋ ਚੁੱਕਿਆ ਵਾ। ਇੱਕ ਬਦਬੂਦਾਰ ਪੀਲਾ ਰੇਸ਼ਾ ਬਾਹਰ ਨਿਕਲਦਾ ਵਾ, ਸੁਣਾਈ ਦੇਣਾ ਬਿਲਕੁਲ ਬੰਦ ਹੋ ਰਿਹਾ ਵਾ। ਜਦੋਂ ਉਹਦੇ ਮਾਂ ਪਿਓ ਨੇ ਸਾਰੀ ਮੈਨੂੰ ਗੱਲਬਾਤ ਦੱਸੀ ਆ, ਸਾਰੀ ਕੈਸ ਕਾਉਂਸਲਿੰਗ ਕਰਕੇ ਹੁਣ ਦਵਾਈ ਤਿਆਰ ਕੀਤੀ ਆ। ਛੇ ਤੋਂ ਲੈ ਕੇ ਤਿੰਨ ਤੋਂ ਲੈ ਕੇ ਛੇ ਮਹੀਨੇ, ਇੱਕ ਸਾਲ ਵੀ ਲੱਗ ਸਕਦਾ ਵਾ। ਉਹਦੀ ਜੋ ਉਹਦੀ ਫੈਮਿਲੀ ਨੇ ਸਾਰਾ ਕੁਝ ਦੱਸਿਆ ਮੈਨੂੰ, ਤਿੰਨ ਤੋਂ ਲੈ ਕੇ ਛੇ ਮਹੀਨੇ ਲੱਗ ਸਕਦੇ, ਇੱਕ ਸਾਲ ਵੀ ਲੱਗ ਸਕਦਾ ਵਾ, ਪਰ ਸਮੱਸਿਆ ਠੀਕ ਹੋ ਜੂਗੀ, ਕਿਉਂਕਿ ਉਹ ਬਹੁਤ ਜ਼ਿਆਦਾ ਈ ਐਨ ਟੀ ਸਪੈਸ਼ਲਿਸਟਾਂ ਕੋਲ ਜਾ ਚੁੱਕਿਆ ਵਾ, ਬਹੁਤ ਕੰਨਾਂ ਵਾਲੇ ਡਾਕਟਰਾਂ ਕੋਲ ਜਾ ਚੁੱਕਿਆ ਵਾ, ਪਰ ਕਿਤੋਂ ਵੀ ਕੋਈ ਫਰਕ ਨਹੀਂ ਪਿਆ। ਪਰ ਧੰਨ ਗੁਰੂ ਰਾਮਦਾਸ ਜੀ ਭਗਵਾਨ ਦੀ ਕਿਰਪਾ ਨਾਲ ਮੈਨੂੰ ਉਮੀਦ ਆ, ਹੋਮੋਪੈਥੀ 'ਤੇ ਯਕੀਨ ਆ, ਇਹ ਇੱਕ ਸਾਲ ਤੱਕ ਜਾਂ ਛੇ ਮਹੀਨੇ ਤੱਕ ਉਹ ਬਿਲਕੁਲ ਸੁਣਨ ਲੱਗ ਜੂਗਾ। ਜੋ ਸਾਊਂਡ ਸੁਣਦਾ, ਸਾਊਂਡ ਸੁਣਨਾ ਬੰਦ ਹੋ ਜੂਗਾ, ਜੋ ਬਦਬੂਦਾਰ ਪੀਲਾ ਰੇਸ਼ਾ ਨਿਕਲਦਾ ਉਹ ਵੀ ਸੈੱਟ ਹੋ ਜੂਗਾ। ਸੋ ਕਹਿਣ ਦਾ ਮਤਲਬ ਕੀ ਆ, ਤੁਸੀਂ ਕਿਸੇ ਪਿੱਛੇ ਲੱਗ ਕੇ ਕੋਈ ਵੀ ਕੰਨ 'ਚ ਤੀਲ ਨਾ ਫੇਰਿਆ ਕਰੋ, ਡੱਕਾ ਨਾ ਫੇਰਿਆ ਕਰੋ, ਖੁਰਕ ਲੜਦੀ ਹੁੰਦੀ ਆ ਫਾਲਤੂ ਦੀਆਂ। ਇੱਕ ਖਾਸ ਤੌਰ 'ਤੇ ਅਗਰ ਤੁਸੀਂ ਹੈੱਡਫੋਨ ਦੀ ਬਹੁਤ ਜ਼ਿਆਦਾ ਵਰਤੋਂ ਕਰਦੇ ਹੋ, ਬਹੁਤ ਜ਼ਿਆਦਾ ਸਾਊਂਡ ਉੱਚਾ ਉੱਚਾ ਸੁਣਦੇ ਹੋ, ਤਾਂ ਪਲੀਜ਼ ਅਵਾਇਡ ਕਰੋ ਇਸ ਚੀਜ਼ ਨੂੰ। ਸਿੰਪਲ ਲਾਈਫ ਜੀਓ, ਕੰਨਾਂ ਵਿੱਚ ਕੋਈ ਵੀ ਫਾਲਤੂ ਚੀਜ਼ ਨਾ ਮਾਰੋ, ਕੋਈ ਵੀ ਫਾਲਤੂ ਚੀਜ਼ ਐਕਸਟਰਨਲ ਕੁ ਕੁਝ ਨਾ ਕਰੋ, ਕਿਉਂਕਿ ਸਮੱਸਿਆ ਬਹੁਤ ਤੇਜ਼ੀ ਨਾਲ ਅੱਜ ਕੱਲ੍ਹ ਕੰਨਾਂ ਦੀ ਵੱਧ ਰਹੀ ਆ। ਸੋ ਅਗਰ ਜਾਣਕਾਰੀ ਵਧੀਆ ਲੱਗੀ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਅਵਾਇਡ ਕਰਿਓ ਕੁਝ ਚੀਜ਼ਾਂ ਨੂੰ। ਧੰਨਵਾਦ ਜੀ।